ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਢਿੱਲੋਂ ਵਲੋਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ।
ਸੋ ਪਹਿਲਾਂ ਤਾਂ ਅੱਜ ਹਨਾ ਆਪਾਂ ਵਲੌਗ ਬਣਾਉਣ ਲਈ ਬਹੁਤ ਦਿਨਾਂ ਬਾਅਦ ਬਹਿ ਕੇ ਟੈਕ ਕੇ, ਕਾਫੀ ਦਿਨ ਹੋ ਗਏ ਅਸੀਂ ਵਲੌਗ ਬਣਾਉਂਦੇ ਆ, ਵੀਡੀਓ ਪਾਉਂਦੇ ਆ, ਪਰ ਐ ਤੁਰੇ ਫਿਰਦੇ ਆ ਨਾ ਕੰਮ ਧੰਦਾ ਕੋਈ ਵੀ ਨਾ ਕੋਈ,
ਸਹੀ ਗੱਲ ਆ। ਬਹਿ ਕੇ ਕੋਈ ਗੱਲਬਾਤ ਨਹੀਂ ਕੀਤੀ ਗਈ।
ਬੜੇ ਦਿਨ ਹੋ ਗਏ ਐਵੇਂ ਵਲੌਗ ਨਹੀਂ ਪਾਇਆ।
ਹਾਂ,
ਸੋ ਉਸ ਦਿਨ ਇੱਕ ਆਪਾਂ ਵਲੌਗ ਪਾਇਆ ਸੀ ਜਿਹਦੇ 'ਚ ਆਪਾਂ ਤੁਹਾਨੂੰ ਕੱਪੜੇ ਦਿਖਾਏ ਸੀਗੇ, ਆਪਾਂ ਕੱਪੜੇ ਲੈ ਕੇ ਆਏ ਸੀਗੇ, ਕੱਪੜੇ ਦਿਖਾਏ ਸੀਗੇ। ਤੇ ਉਸ ਦਿਨ ਮੈਂ ਤੁਹਾਨੂੰ ਕਿਹਾ ਸੀ ਮੈਂ ਤਿੰਨ ਸੂਟ ਲੈ ਕੇ ਆਈ, ਤਿੰਨ ਸੂਟ ਲੈ ਕੇ ਆਈ, ਦੀਦੀ ਲੈ ਕੇ ਆਏ ਸੀ ਦੋ ਸੂਟ ਹਨਾ।
ਦੋ ਸੂਟ।
ਦੀਦੀ ਕਹਿੰਦੇ ਮੈਂ ਕਾਹਤੋਂ ਪਿੱਛੇ ਰਵਾਂ, ਇਹਨਾਂ ਨੇ ਹੋਰ ਸ਼ਾਪਿੰਗ ਕਰ ਲਈ। ਅੱਜ ਦੀਦੀ ਆਪਦਾ ਸੂਟ ਵਿਖਾਉਣਗੇ। ਉਹ ਕਹਿੰਦੇ ਤੇਰੇ ਕੋਲ ਤਿੰਨ ਸੂਟ ਆ, ਤੇ ਮੈਂ ਪਹਿਲਾਂ ਇੱਕ ਵੇਖੋ ਕਾਂਡ ਕੀਤਾ ਸੂਟ ਤੇ।
ਇੱਧਰ ਦੇਖੋ ਮੇਰੀ ਨਵੀਂ ਚੁੰਨੀ ਦਾ ਕੀ ਇਹਨੇ ਹਾਲ ਕਰਤਾ। ਲਓ, ਹਜੇ ਮੈਂ ਲੈ ਕੇ ਵੇਖੀ ਵੀ ਨਹੀਂ, ਲੈ ਕੇ ਵੇਖੀ ਵੀ ਨਹੀਂ।
ਉਹ ਨਾ ਧਾਗੇ ਜੇ
ਇੱਧਰ ਵੇਖੋ, ਇੱਧਰੋਂ ਵੀ ਲੈ, ਦੋ ਥਾਵਾਂ ਤੋਂ। ਮੈਂ ਤਾਂ ਕਿਹਾ ਕਿਤੇ ਇੱਕ ਥਾਂ ਤੋਂ ਹੀ ਉਧੇੜੀ ਆ।
ਮੈਂ ਨਾ ਉਹ ਧਾਗਾ ਜਿਹਾ ਲਮਕਦਾ ਸੀ, ਮੈਂ ਫੜ ਕੇ ਖਿੱਚਤਾ, ਸਾਰੀ ਲੈਸ ਉਤਰ ਗਈ।
ਐਡਾ ਵੱਡਾ ਧਾਗਾ ਖਿੱਚਿਆ।
ਉਹ ਬਖਾ ਬੜਾ ਮੋਟਾ ਸੀਗਾ,
ਦੇਖੋ ਇੱਧਰ।
ਬਖਾ ਬੜਾ ਮੋਟਾ ਸੀਗਾ ਤੇ ਉਹ ਸਾਰੀ ਕਿੰਨੀ ਉਧੜ ਗਈ। ਵੈਸੇ ਵੀ ਸਹੀ ਨਹੀਂ ਸੀ ਲੱਗੀ, ਹੁਣ ਆਪਾਂ ਸਹੀ ਕਰਕੇ ਲਾਵਾਂਗੇ।
ਹੁਣ ਤਾਂ ਐਂ ਕਹਿਣਾ ਫਿਰ ਵੀ ਸਹੀ ਨਹੀਂ ਸੀ ਲੱਗੀ ਕਿ ਜਦੋਂ ਉਧੇੜ ਦਿੱਤੀ ਹੈ ਹੁਣ।
ਚੱਲ ਕੋਈ ਨਹੀਂ, ਵੈਸੇ ਵੀ ਮੈਂ ਦੇੜਨੀ ਸੀ ਇਹ, ਤੁਸੀਂ ਤਾਂ ਫਿਰ ਤੇ ਨਵੇਂ ਨਵੇਂ ਡਿਜ਼ਾਈਨ ਕਰਨੇ ਆ। ਸੋ ਉਸ ਦਿਨ ਮੈਂ ਬਰਬਰੀ ਦਾ ਸੂਟ ਦਿਖਾਇਆ ਸੀ ਤੁਹਾਨੂੰ ਆਪਦਾ ਵੀ ਮੈਂ ਬਰਬਰੀ ਦਾ ਸੂਟ ਲੈ ਕੇ ਆਈ ਆ, ਤੇ ਦੀਦੀ ਵੀ ਬਰਬਰੀ ਦਾ ਸੂਟ ਲੈ ਆਏ, ਪਰ ਇਹਨਾਂ ਨੇ ਵਰਕ ਵਾਲਾ ਲਿਆ, ਮੇਰਾ ਪ੍ਰਿੰਟਡ ਸੀਗਾ।
ਆਹ ਦੇਖੋ ਜੀ, ਇਸ ਤਰ੍ਹਾਂ ਦਾ ਇਹ।
ਦੀਦੀ ਦੇ ਸੂਟ ਤੇ ਨਾਟ ਵਰਕ ਹੋਇਆ ਪਿਆ ਹਨਾ, ਨਾਟ ਵਰਕ ਹੋਇਆ ਪਿਆ,
ਇਹ ਗਲੇ ਤੇ ਆ, ਇਹ ਕਲੀਆਂ ਤੇ ਆ, ਇਹ ਘੇਰੇ ਤੇ ਆ।
ਕਲੀਆਂ ਤੇ ਆ ਤੇ ਇਹ ਘੇਰੇ ਤੇ ਮਾਊਸ ਕਲਰ ਦਾ ਲਾਈਟ, ਕਿੰਨਾ ਸੋਹਣਾ ਸੂਟ ਬਣਿਆ। ਇਹਨਾਂ ਨੂੰ ਵਰਕ ਵਾਲਾ ਸੂਟ ਮੇਰੇ ਤੋਂ ਸਸਤਾ ਬਣਾ ਲਿਆ ਨਾ।
ਇਹਦੇ ਨਾਲ ਦੁਪੱਟਾ ਇਹਦੇ ਨਾਲ ਇਹ ਵੀ ਬਰਬਰੀ ਦਾ ਹੀ ਆ ਦੁਪੱਟਾ ਵੀ, ਲੈਸ ਲੱਗੀ ਹੋਈ ਹੈ ਫੋਰ ਸਾਈਡ ਇਹਨੂੰ।
ਬਰਬਰੀ ਦਾ ਹੀ ਆ, ਦੁਪੱਟਾ ਵੀ
ਬਾਕੀ ਆ ਪੱਲਿਆਂ ਤੇ ਆ ਤਿੰਨ ਤਿੰਨ ਜਿਹੜੀਆਂ ਲਾਈਨਾਂ ਲੈਸ ਦੀਆਂ ਹੋਰ ਲੱਗੀਆਂ ਹੋਈਆਂ ਇਹਦੇ।
ਡਿਜ਼ਾਈਨ ਆ ਵੇਖੋ, ਆਵੇ ਜਿਵੇਂ ਆਹ ਧਾਗਾ ਨਾ ਐਂ ਸੀ, ਉਹ ਮੈਂ ਖਿੱਚ ਬੈਠੀ,
ਆਹ ਦੇਖੋ,
ਉਹ ਕਾਫੀ ਉਧੜ ਗਈ। ਵੈਸੇ ਉਹ ਸਹੀ ਕਰਕੇ ਲਾਉਣ ਵਾਲੀ ਸੀਗੀ।
ਉਹਨਾਂ ਦੀ ਬਹੁਤ ਮੋਟੇ ਬਖੇ ਤੇ ਪਹਿਲਾਂ ਲੱਗੀ ਹੁੰਦੀ ਆ।
ਤੇ
ਇਹਦੇ ਨਾਲ ਇਹ ਸਲਵਾਰ ਆ,
ਆ ਹੈਗੀ ਇਹਦੇ ਨਾਲ ਸਲਵਾਰ, ਸਲਵਾਰ ਦੇ ਪੌਂਚਿਆਂ ਤੇ ਵਰਕ ਕੀਤਾ ਹੋਇਆ। ਇਹਦੇ 'ਚ ਨਾ ਦੇਖੋ, ਤੁਹਾਨੂੰ ਮੈਂ ਨੇੜੇ ਤੋਂ ਦਿਖਾਉਣੀ ਆ। ਇਹ ਨਾਟ ਵਰਕ ਕੀਤਾ, ਜਿਹੜਾ ਆਪਾਂ ਸੂਈ ਨਾਲ ਵਰਕ ਨਹੀਂ ਕਰਦੇਗੇ, ਆਹ ਮਸ਼ੀਨ ਨਾਲ ਆ, ਆਹ ਵਾਲਾ, ਆਹ ਜਿਹੜਾ ਦੂਸਰਾ ਇਹ ਸੂਈ ਨਾਲ ਜਿਹੜਾ ਆਪਾਂ ਕਰਦੇ ਹਾਂ ਉਹ ਆ।
ਕੁਛ ਮਸ਼ੀਨ ਨਾਲ ਆ, ਕੁਛ ਉਹ ਬਣਾਇਆ ਹੋਇਆ। ਹਾਂ, ਇਹਦੇ ਤੇ ਸਾਰਾ ਹੀ ਮਸ਼ੀਨ ਨਾਲ ਆ, ਜਿਹੜਾ ਪਹੁੰਚਿਆਂ ਤੇ ਆ, ਜਿਹੜਾ ਪਹੁੰਚਿਆਂ ਤੇ ਉਹ ਸਾਰਾ ਮਸ਼ੀਨ ਨਾਲ ਹੀ ਬਣਿਆ ਹੋਇਆ।
ਬਾਕੀ ਕੱਟ ਦਾਣਾ ਲੱਗਾ ਹੋਇਆ ਦੇਖੋ। ਹਾਂ, ਆਹ ਸਾਰਾ ਮਸ਼ੀਨ ਨਾਲ ਹੀ ਬਣਿਆ ਹੋਇਆ, ਮਸਲੀਨ ਦੀ ਸਲਵਾਰ ਆ।
ਦੇਖੋ, ਡਿਜ਼ਾਈਨ ਸੇਮ ਬਣਾਇਆ ਹੋਇਆ ਤੇ ਪਰ ਇਹ ਵੀ ਮਸ਼ੀਨ ਨਾਲ ਆ, ਉਹ ਉੱਪਰ ਜਿਹੜਾ ਦੂਜਾ ਸੂਈ ਨਾਲ ਬਣਾਏ ਹੋਏ ਆ। ਦੇਖੋ,
ਮਸਲੀਨ ਦੀ ਸਲਵਾਰ ਲੱਗੀ ਹੋਈ ਹੈ ਇਹਨੂੰ। ਸੋ ਆਪਾਂ ਨੂੰ ਇੱਕ ਆ ਗਿਆ ਵਿਆਹ।
ਵਿਆਹ ਹਜੇ ਜਿਹੜੇ ਸਿਆਲ ਆ ਜਿਹੜਾ ਉਹ ਸ਼ੁਰੂ ਨਹੀਂ ਹੋਇਆ ਹਜੇ, ਸਰਦੀ ਆ ਜਿਹੜੀ ਸ਼ੁਰੂ ਨਹੀਂ ਹੋਈ ਦੀ, ਹਜੇ ਤਾਂ ਗਰਮੀ ਬਹੁਤ ਜ਼ਿਆਦੇ ਆ। ਤੇ
ਹਾਂ, ਇਸ ਲਈ ਦੀਦੀ ਨੇ ਵੇਲੋਂ ਫਿੱਕਾ ਸੂਟ ਖਰੀਦਿਆ, ਮੈਂ ਵਿਆਹ ਤੇ ਫਿੱਕਾ ਸੂਟ ਪਾ ਕੇ ਜਾਊਂਗੀ।
ਮੈਂ ਪਹਿਲੀ ਵਾਰੀ ਵੈਸੇ ਇੰਨਾ ਫਿੱਕਾ ਸੂਟ ਖਰੀਦਿਆ, ਅੱਗੇ ਹਮੇਸ਼ਾ ਵੈਸੇ ਡਾਰਕ ਹੀ ਹੁੰਦੇ ਆ।
ਉਹਨਾਂ ਨੇ ਗਰਮੀ ਦੇ ਹਿਸਾਬ ਨਾਲ ਲਿਆ ਆਂਦਾ ਨਾ। ਤੇ ਇਹ ਕੱਲ ਫਟਾਫਟ ਗਏ ਬਾਜ਼ਾਰ ਤੇ ਲਾਈਨਿੰਗ ਵੀ ਲੈ ਆਏ। ਕਹਿੰਦੀ ਮੈਂ ਤਾਂ ਸਿਆਵਾਂ ਛੇਤੀ ਛੇਤੀ ਵਿਆਹ ਤੇ ਜਾਣਾ ਸੀ।
ਆਹ ਦੇਖੋ, ਇਹਦੀ ਸਲਵਾਰ ਦੀ ਲਾਈਨਿੰਗ ਆ ਤੇ ਇਹਦੇ ਥੱਲੇ ਆਪਾਂ ਜਿਹੜਾ ਉਹ ਟਾਪਟਾ ਲਾਉਣਾ ਡਾਈ ਕਰਾ ਕੇ, ਉਹ ਡਾਈ ਕਰਨ ਵਾਸਤੇ ਦੇ ਕੇ ਆਂਦਾ, ਆਪਾਂ ਲੈ ਕੇ ਤੇ ਡਾਈ ਵਾਲਿਆਂ ਨੂੰ ਦੇ ਆਂਦਾ। ਇੱਕ ਅੱਧੇ ਦਿਨ ਤੱਕ ਡਾਈ ਕਰ ਦੇਣਗੇ, ਫਿਰ ਆਪਾਂ ਲੈ ਆਵਾਂਗੇ। ਆਹ ਆਪਾਂ
ਉਧਰ ਹਰਮਨ ਜੀ ਦੀ ਤਬੀਅਤ ਨਹੀਂ ਠੀਕ ਲੱਗਦੀ ਹੈ ਨਾ, ਕਿ ਠੀਕ ਆ?
ਨਹੀਂ, ਠੀਕ ਆ, ਠੀਕ ਆ।
ਬੜਾ ਸੁਸਤ ਜਿਹਾ ਬੈਠਾ। ਮੌਸਮ ਚੇਂਜ ਹੁੰਦਾ, ਸਾਰਿਆਂ ਨੂੰ ਖੰਘ ਜ਼ੁਕਾਮ ਹੋਇਆ ਪਿਆ।
ਖੰਘ ਜ਼ੁਕਾਮ ਹਾਂ ਸਾਰਿਆਂ ਨੂੰ ਹੋਇਆ ਪਿਆ। ਆਹ ਦੇਖੋ, ਆਪਾਂ ਇਹਦੀ ਦੁਪੱਟੇ ਤੇ ਇਹ ਲਾਵਾਂਗੇ।
ਬੇਸ ਪੱਟੀ ਲਿਆਂਦੀ।
ਹਾਂ, ਕਿਉਂਕਿ ਇਹ ਸਾਰਾ ਫਿਰ ਐ ਫਿੱਕਾ ਫਿੱਕਾ ਜਿਹਾ ਹੀ ਲੱਗਦਾ ਤੇ ਇਹ ਆਪਾਂ ਜਿਹੜਾ ਕਢਾਈ ਨਾਲ ਦਾ ਲੈ ਕੇ ਆਂਦੀ ਆ, ਸੇਮ ਕਲਰ ਆ ਆਹ।
ਬੇਸ ਪੱਟੀ ਲਾਉਣਗੇ ਇਹ।
ਇਹ ਨਾਲੇ ਇਹਦੇ ਚਾਕਾਂ ਤੇ ਲੱਗ ਜੂਗੀ ਤੇ ਨਾਲੇ ਦੁਪੱਟੇ ਦੇ ਫੋਰ ਸਾਈਡ। ਆਹ ਵਾਲੀ ਲੈਸ ਆਪਾਂ ਲਾਉਣੀ ਹੋਈ ਤਾਂ ਉੱਪਰ ਲਾ ਲਾਂਗੇ, ਨਹੀਂ ਆਪਾਂ ਇਹਨੂੰ ਪੱਟ ਦਾਂਗੇ। ਜੇ ਨਾ ਚੰਗੀ ਲੱਗੂਗੀ ਤਾਂ ਆਹ ਤਾਂ ਲੱਗ ਹੀ ਜਾਊਗੀ ਫਿਰ, ਆਹ ਲਾ ਲਾਂਗੇ।
ਹਾਂ, ਆ ਵੇਲੋ ਦੇਖੋ, ਪੱਟਣੀ ਇਹਨਾਂ ਨੇ ਸੀਗੀ ਨਾ, ਮੇਰਾ ਲਾਤਾ।
ਤੂੰ ਸ਼ੁਰੂਆਤ ਕੀਤੀ ਆ ਪਹਿਲਾਂ ਪੱਟ ਕੇ।
ਹਾਂ, ਫਿਰ ਉਹ ਹੋ ਗਈ, ਹੁਣ ਮੈਂ ਕੀ ਕਰਾਂ, ਧਾਗਾ ਸੀ ਲਮਕਦਾ।
ਤੇ ਆਹ ਸਰਬਜੀਤ ਦੇ ਸੂਟ ਦੀ ਵੀ ਲਾਈਨਿੰਗ ਆ।
ਹਾਂ, ਆਪਾਂ ਵੀ ਆਹ ਸੂਟ ਦੀ ਲਾਈਨਿੰਗ ਲੈ ਆਂਦੀ, ਧੋਨੇ ਆ ਤੇ ਸਿਉਂ ਲਾਂਗੇ ਤੇ ਦੇਖਦੇ ਆ ਫਿਰ। ਵਿਆਹ ਤੇ ਜਾਣ ਦਾ ਤਾਂ ਹਜੇ ਨਹੀਂ ਪਤਾ ਗਾ ਵੀ ਜਾਵਾਂਗੇ ਕਿ ਨਹੀਂ। ਚਲੋ ਸੂਟ ਤਾਂ ਸਿਉਣੇ ਆ।
ਇੰਨੇ ਬਹਾਨੇ ਨਾਲ ਜਿਹੜੇ ਕੱਪੜੇ ਉਹ ਸਿਲਾਈ ਹੋ ਜਾਣਗੇ, ਨਹੀਂ ਤਾਂ ਪਏ ਰਹਿ ਜਾਂਦੇ ਆ।
ਹਾਂ, ਤੇ ਆਪਾਂ ਕੋਈ ਵੀ ਸੂਟ ਸਟਿਚ ਕਰਦੇ ਆ ਨਾ ਆਪਦਾ, ਤੇ ਆਪਾਂ ਭਿਉਂ ਕੇ ਹੀ ਕਰਦੇ ਹੁੰਨੇ ਆ।
ਪਹਿਲਾਂ ਉਹਨਾਂ ਨੂੰ ਧੋ ਲਈਦਾ ਸਿੰਪਲ ਪਾਣੀ ਦੇ ਵਿੱਚ, ਜਿਵੇਂ ਭਿਉਂ ਕੇ ਰੱਖ ਦਈਦਾ 1-2 ਘੰਟੇ।
ਪਹਿਲਾਂ ਅਸੀਂ ਧੋ ਲੈਂਦੇ ਆ। ਹਾਂ,
ਲਾਈਨਿੰਗ ਤਾਂ ਆਪਾਂ ਭਿਉਣੀ ਹੁੰਦੀ ਆ, ਤੇ ਜਿਹੜਾ ਸੂਟ ਆ ਕੋਈ ਵੀ ਆ, ਭਾਵੇਂ ਕਾਟਨ ਆ ਭਾਵੇਂ ਕੋਈ ਵੀ ਕੱਪੜਾ, ਅਸੀਂ ਹਮੇਸ਼ਾ ਜਿਹੜਾ ਉਹਨੂੰ ਪਹਿਲਾਂ ਸਿੰਪਲ ਪਾਣੀ ਦੇ ਵਿੱਚ ਭਿਉਂ ਕੇ ਤੇ ਫੇਰ ਬਾਅਦ 'ਚ ਹੀ ਉਹਨੂੰ ਆਪਾਂ ਜਿਹੜਾ ਵੀ ਸਿਲਾਈ ਕਰੀਦਾ।
ਇੱਧਰ ਹਰਿੰਦਰ ਜੀ ਖੇਡ ਰਹੇ ਨੇ ਪਿਸਤੌਲ ਨਾਲ ਚੋਰ ਸਿਪਾਹੀ। ਆਪਾਂ ਪਰਚੀਆਂ ਤੇ ਖੇਡਦੇ ਹੁੰਦੇ ਸੀ, ਅੱਜ ਕੱਲ੍ਹ ਪਿਸਤੌਲਾਂ ਨਾਲ ਖੇਡਦੇ ਆ।
RPG ਵੀ ਹੈ ਮੇਰੇ ਕੋਲ।
ਠੀਕ ਆ ਜੀ, ਜਾਓ ਖੇਡ ਲਓ।
ਉਧਰੋਂ ਜੀ ਪਾਣੀ ਭਰਿਆ ਹੋਇਆ ਉਹਦੇ ਵਿੱਚ।
ਠੀਕ ਆ,
ਕਾਹਦੇ 'ਚ ਪਾਣੀ ਭਰਿਆ?
RPG ਚ। ਉਹਦੇ ਰਾਈਫਲ ਹੈ ਨਹੀਂ ਸੀ, ਮੈਂ ਪਾਣੀ ਪਚਕਾਰੀ ਸੀਗੀ ਉਹਨੂੰ, ਮੈਂ RPG ਬਣਾਦਾ।
ਠੀਕ ਆ ਜੀ।
ਕੀ RPG?
ਮੈਨੂੰ ਤਾਂ ਆਪ ਨਹੀਂ ਪਤਾ ਕੀ ਹੁੰਦਾ RPG।
ਮੈਂ ਤਾਂ ਨਹੀਂ ਪਤਾ, ਬਸ ਨਾ ਪਤਾ ਉਹਦਾ।
ਨਾ ਪਤਾ ਉਹਦਾ।
RPG ਪਤਾ ਨਾ, ਪਤਾ ਹੀ ਨਹੀਂ ਪਤਾ।
ਰਾਕੇਟ ਲਾਂਚਰ ਹੁੰਦਾ, ਰਾਕੇਟ ਲਾਂਚਰ।
ਰਾਕਟ ਲਾਂਚਰ ਹੁੰਦਾ, ਚਲੋ ਮੈਨੂੰ ਤਾਂ ਇਹ ਵੀ ਨਹੀਂ ਪਤਾ।
ਜਿਵੇਂ ਜੀ ਉਹਨੂੰ ਮੈਂ ਠਾ ਕਰਕੇ ਤੇ ਦੂਰ ਫੁੱਟ ਜਾਂਦਾ।
ਆਪਾਂ ਆਹ ਦੇਖੋ ਇੱਥੇ ਕੋਲੇ ਹੀ ਬੈਠੇ ਆ ਟੂਟੀ ਦੇ।
ਹਾਂ, ਅੱਜ ਅਸੀਂ ਨਾ ਵੀ ਇੱਧਰ ਟੂਟੀ ਦੇ ਕੋਲ ਹੀ ਬਹਿ ਗਏ ਹਾਂ। ਅਸੀਂ ਕਿਹਾ ਸੂਟ ਭਿਉਣੇ ਆ ਤੇ ਨੇੜੇ ਹੋ ਕੇ ਬੈਠੀਏ।
ਬਾਹਰ ਨਾ ਹੁਣ ਥੋੜਾ ਜਿਹਾ ਮੌਸਮ ਦਾ ਫਰਕ ਪੈ ਰਿਹਾ, ਜਿਵੇਂ ਹਵਾ ਚੱਲਦੀ ਆ। ਫਿਰ ਆਪਾਂ ਇੱਥੇ ਬਸ ਇਹਨਾਂ ਨੂੰ ਪਾਣੀ ਦੇ ਵਿੱਚ ਜਿਹੜਾ ਭਿਉਂ ਕੇ ਰੱਖ ਦਿੰਦੇ ਆ, ਲਾਈਨਿੰਗ ਵੀ ਤੇ ਸੂਟ ਵੀ। ਮੇਰੀ ਤਾਂ ਅੱਧੀ ਲਾਈਨਿੰਗ ਆ, ਮੇਰੀ ਤਾਂ ਅੱਧੀ ਲਾਈਨਿੰਗ ਆ।
ਨਹੀਂ, ਵੈਸੇ ਨਾ ਸੂਟ ਜਿਹੜੇ ਆ ਧੋ ਕੇ ਸਿਉਣੇ ਚਾਹੀਦੇ, ਭਾਵੇਂ ਸੂਟ ਕਾਟਨ ਦਾ ਆਪਣਾ ਪ੍ਰਿੰਟਡ ਆ, ਫਿਰ ਵੀ ਉਹਨੂੰ ਧੋ ਕੇ ਸਿਉਣਾ ਚਾਹੀਦਾ।
ਹਾਂ, ਕਿਉਂਕਿ ਹੁਣ ਥੋੜਾ ਬਹੁਤਾ ਸ਼ਰਿੰਕ ਹੋ ਜਾਊਗਾ ਤਾਂ ਸਰ ਜਾਊਗਾ।
ਅਸੀਂ ਤਾਂ ਵੈਸੇ ਮਹਿੰਗੇ ਸੂਟ ਵੀ ਜਿਹੜੇ ਹੁੰਦੇ ਆ ਨਾ, ਉਹ ਧੋ ਕੇ ਹੀ ਸਿਉਂਦੇ ਆ।
ਹੁਣ ਥੋੜਾ ਬਹੁਤਾ ਸ਼ਰਿੰਕ ਹੋ ਜਾਊਗਾ ਤਾਂ ਸਰ ਜਾਊਗਾ, ਫਿਰ ਉੱਚਾ ਨੀਵਾਂ ਆਪਾਂ ਹੁਣੇ ਕਰ ਸਕਦੇ ਆ।
ਹਾਂ, ਜਦੋਂ ਆਪਾਂ ਸੂਟ ਸਟਿਚ ਕਰ ਲੈਂਦੇ ਆ, ਉਸ ਤੋਂ ਬਾਅਦ ਆਪਣਾ ਸੂਟ ਉੱਚਾ ਹੋ ਜਾਂਦਾ, ਭੀੜਾ ਹੋ ਜਾਂਦਾ, ਉਹਦਾ ਕੋਈ ਹੱਲ ਨਹੀਂ ਹੁੰਦਾ ਇੰਨਾ, ਮਤਲਬ ਸਾਰਾ ਪੱਟਣਾ ਪੈਂਦਾ।
ਉਸ ਤੋਂ ਬਾਅਦ ਜਦੋਂ ਉੱਚਾ ਹੋ ਜਾਂਦਾ, ਭੀੜਾ ਹੋ ਜਾਂਦਾ, ਉਹਦਾ ਕੋਈ ਹੱਲ ਨਹੀਂ ਹੁੰਦਾ, ਫਿਰ ਸਾਰਾ ਦੁਬਾਰਾ ਆਪਾਂ ਨੂੰ ਪੱਟਣਾ ਪੈਂਦਾ ਸਾਰਾ।
ਸੋ ਇੱਧਰ ਦੀਦੀ ਨੇ ਤਾਂ ਛੱਡ ਲਿਆ ਪਾਣੀ ਤੇ ਆਪਦਾ ਸੂਟ ਭਿਉਣਗੇ ਹੁਣ। ਇਹਦੇ 'ਚ ਵੀ ਪਾ ਲਈਏ ਹਨਾ, ਫਿਰ ਮੈਂ ਆਪਦਾ ਸੂਟ ਵੀ ਲਿਆਵਾਂ, ਇਕੱਠੇ ਹੀ ਭਿਉਂ ਲਾਂਗੇ ਕਿ ਅਲੱਗ-ਅਲੱਗ ਭਿਉਣਾ?
ਹਾਂ, ਦੋਨਾਂ 'ਚ ਹੀ ਪਾਉਂਗੀ। ਲਿਆ ਲਾਈਨਿੰਗ ਦੇ ਨਾਲ।
ਹਾਂ, ਮੈਂ ਤਾਂ ਨਹੀਂ, ਪਹਿਲਾਂ ਲਾਈਨਿੰਗਾਂ ਭਿਉਂ ਦਿੰਨੇ ਆ ਤੇ ਪਹਿਲਾਂ ਸੂਟ ਭਿਉਂ ਦਿੰਨੇ ਆ ਹਨਾ। ਮੇਰੇ ਸੂਟ ਦੀ ਤਾਂ ਇਕੱਠੀ ਲਾਈਨਿੰਗ ਆ, ਕਿਉਂਕਿ ਉਹ ਮੇਰੇ ਸੂਟ ਦਾ ਮਤਲਬ ਕਾਟਨ ਦੀ ਲਾਈਨਿੰਗ ਹੀ ਲੱਗ ਜੂਗੀ।
ਉਹ ਥੋੜਾ ਜਿਹਾ ਕਲਰ ਥੋੜਾ ਜਿਹਾ ਡਾਰਕ ਆ ਨਾ, ਉਹ ਜ਼ਿਆਦਾ ਲਾਈਟ ਕਰਕੇ ਫਿਰ
ਡਾਰਕ ਆ, ਹਾਂ।
ਮੰਮਾ,
ਪਤਲਾ ਲੱਗਦਾ ਸੀ।
ਹਾਂਜੀ,
ਆ ਦੇਖੋ RPG।
ਠੀਕ ਆ ਜੀ,
ਦੇਖੋ ਤਾਂ ਸਹੀ। ਆ ਦੇਖੋ RPG।
ਠੀਕ ਆ ਜੀ। RPG ਹੁੰਦੀ ਆ, ਇਹ ਪਿਚਕਾਰੀ ਹੁੰਦੀ ਆ।
ਆ ਦੇਖੋ, ਐ ਮਾਰੋ ਠਾ ਕਰਕੇ, ਠਾ ਕਰਕੇ।
ਦੇਖੋ ਹੋਲੀਆਂ ਮਨਾ ਰਹੇ ਆ
ਟਾਈਮ ਨਾਲ ਹੀ ਲੋਕੀ ਦੁਸਹਿਰਾ ਮਨਾਉਂਦੇ, ਦੀਵਾਲੀ ਮਨਾਉਂਦੇ, ਇਹਨਾਂ ਦਿਨਾਂ 'ਚ ਇਹ ਹੋਲੀ ਮਨਾ ਰਿਹਾ ਇਹਨਾਂ ਦਿਨਾਂ 'ਚ।
ਟਾਈਮ ਨਾਲ, ਹੋਲੀ ਮਨਾ ਰਿਹਾ ਟਾਈਮ ਨਾਲ ਹੀ।
ਚਾਬੀ ਚਲਾਉਂਦਾ ਅੱਜ।
ਆਹ ਤਾਂ ਲਾਈਨਿੰਗ ਵੀ ਨਾਲ ਹੀ ਭਿਉਂਦੀ ਨੇ ਇਹਦੀ ਤਾਂ।
ਹਾਂ, ਇਹਦਾ ਤਾਂ ਕਿਹੜਾ ਕਲਰ ਨਿਕਲਣਾ, ਇਹਨੂੰ ਤਾਂ ਭਿਉਂ ਦਓ। ਸੋ ਦੀ ਸੂਟ ਦੀਦੀ ਦਾ ਵੀ ਉਸੇ ਸ਼ਾਪ ਤੋਂ ਹੀ ਬਣਿਆ ਜਿੱਥੋਂ ਅਸੀਂ ਉਸ ਦਿਨ ਲੈ ਕੇ ਆਏ ਸੀਗੇ। ਚਲੋ ਜੀ, ਆਪਾਂ ਹੁਣ ਨਾ ਇਹਨਾਂ ਨੂੰ ਭਿਉਂ ਲਈਏ ਤੇ ਨਾਲੇ ਆਪਾਂ ਆਹ ਸਾਰੀ ਉਧੇੜ ਲੈਂਦੇ ਹਾਂ। ਹੁਣ ਇਹ ਉੱਧੜ ਤਾਂ ਗਈ ਆ, ਇਹ ਮੈਨੂੰ ਹੁਣ ਉਧੇੜਨੀ ਪੈਣੀ ਆ ਫਿਰ ਸਾਰੀ, ਕਿਉਂਕਿ ਮੈਂ ਸ਼ੁਰੂਆਤ ਕੀਤੀ ਆ ਨਾ ਇਹ।
ਮੈਂ ਸੋਨੇ ਦੇ ਗਲਾਸਾਂ ਨੂੰ ਕੀ ਹੋ ਗਿਆ? ਮੈਂ ਸੋਨੇ ਦੇ ਗਲਾਸਾਂ ਨੂੰ ਕੀ ਹੋ ਗਿਆ? ਦੇਖੋ, ਨਕਲੀ ਸੋਨਾ ਦਿੰਦੇ ਆ।
ਇਹ ਪੁੱਤ ਪਿੱਤਲ ਦੇ ਆ, ਪਿੱਤਲ ਦੇ ਆ। ਦੇਖੋ ਜੀ, ਪਿੱਤਲ ਦੇ ਭਾਂਡੇ ਹਨਾ, ਅੱਜ ਅਸੀਂ ਰਸੋਈ ਚੋਂ ਕੱਢੇ ਸੀ।
ਦੇਖੋ ਜੀ, ਦੇਖੋ ਜੀ, ਨਕਲੀ ਸੋਨਾ ਦਿੰਦੇ ਆ।
ਸਿਉਣਾ ਨਹੀਂ ਹੁੰਦਾ, ਪਿੱਤਲ ਆ ਇਹ।
ਸੋਨਾ,
ਨਕਲੀ ਸਿਆਣਾ ਦਿੰਦੇ ਆ।
ਤੇ
ਨਕਲੀ ਸੋਨਾ।
ਇਹ ਨਾ ਪਏ ਪਏ ਕਾਲੇ ਹੋ ਜਾਂਦੇ ਆ। ਹੁਣ ਆਪਾਂ ਇਹਨਾਂ ਨੂੰ ਸਾਫ਼ ਕਰਾਂਗੇ।
ਜਦੋਂ ਆਪਾਂ ਵਰਤਦੇ ਨਹੀਂ ਇਹਨਾਂ ਨੂੰ, ਫਿਰ ਕਾਲੇ ਹੋ ਜਾਂਦੇ ਇਹ।
ਹੁਣ ਅਸੀਂ ਵਰਤੇ ਨਹੀਂ ਕਾਫੀ ਟਾਈਮ ਤੋਂ ਇਹ, ਇਹਨਾਂ ਨੂੰ ਸਾਫ਼ ਕਰਦੇ ਆ ਆਪਾਂ ਅੱਜ। ਹਲੋ ਜੀ, ਦੀਦੀ ਨੇ ਤਾਂ ਆਪਦਾ ਸੂਟ ਜਿਹੜਾ ਡਿੱਪ ਕਰਤਾ ਪਾਣੀ 'ਚ। ਇੱਧਰ ਆਪਣੀ ਲਾਈਨਿੰਗ ਡਿੱਪ ਹੋ ਗਈ ਆ।
ਹੁਣ ਬਸ ਆਪਾਂ ਇਹਨਾਂ ਨੂੰ ਥੋੜਾ ਟਾਈਮ ਰੱਖਾਂਗੇ ਭਿਉਂ ਕੇ, ਸੁੱਕਣੇ ਪਾ ਦਾਂਗੇ।
ਥੋੜਾ ਟਾਈਮ ਰੱਖਾਂਗੇ, ਫਿਰ ਇਹਨਾਂ ਨੂੰ ਸੁੱਕਣੇ ਪਾ ਦਾਂਗੇ। ਮੈਂ ਆਪਦਾ ਸੂਟ ਵੀ ਵਿੱਚ ਡਿੱਪ ਕਰਦੀ ਆ ਲਿਆ ਕੇ। ਮੇਰੀ ਲਾਈਨਿੰਗ ਦਾ ਰੰਗ ਨਹੀਂ ਵੈਸੇ ਉੱਗਰਿਆ ਹਨਾ।
ਇਹਨਾਂ ਦਾ ਨਹੀਂ ਰੰਗ ਉੱਗਰਦਾ।
ਹਾਂ, ਵਧੀਆ ਵਾਲੀ ਆ। ਫਿਰ ਆਹ ਦੇਖੋ ਆਪਣਾ ਸੂਟ, ਮੇਰਾ ਸੂਟ ਜਿਹੜਾ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੋਇਆ ਵੀਡੀਓ 'ਚ।
ਆਪਾਂ ਤਾਂ ਜੇ ਵਿਆਹ ਤੇ ਗਏ ਵੀ, ਮੈਂ ਤਾਂ ਆਹੀ ਪਾ ਕੇ ਜਾਊਂ। ਆ ਲਓ ਜੀ, ਇਹਨੂੰ ਵੀ ਆਪਾਂ ਸੱਟਦੇ ਹਾਂ ਹੁਣ ਵਿੱਚ। ਆਹ ਮੇਰਾ ਦੁਪੱਟਾ ਤੇ ਆਹ ਮੇਰੀ ਸਲਵਾਰ ਸੀ।
ਭਿੱਜ ਕੇ ਕਿੰਨਾ ਡਾਰਕ ਹੋ ਗਿਆ।
ਮੈਨੂੰ ਅੱਗੇ ਲੱਗ ਰਿਹਾ ਸੀ ਮੇਰੀ ਲਾਈਨਿੰਗ ਦਾ ਰੰਗ ਜਿਵੇਂ ਫਿੱਕਾ ਹੁੰਦਾ।
ਲਾਈਨਿੰਗ ਇਹੀ ਸੀ ਫਿਰ ਉਹਨਾਂ ਕੋਲ, ਦੋ ਸ਼ੇਡ ਉਹਨਾਂ ਨੇ ਦਿਖਾਏ ਆ, ਇਸ ਤੋਂ ਜ਼ਿਆਦਾ ਡਾਰਕ ਹੈ ਨਹੀਂ ਸੀਗੀ।
ਆ ਵੀ ਭਿਉਂ ਦੋ।
ਇਸ ਤੋਂ ਜ਼ਿਆਦਾ ਡਾਰਕ ਹੈ ਨਹੀਂ ਸੀ, ਉਹਨਾਂ ਨੇ ਦੋ ਸ਼ੇਡ ਦਿਖਾਏ ਆ।
ਉਹ ਆਪਣੀ ਸਲਵਾਰ ਵੀ ਗਈ। ਇਹਦੀ ਵੈਸੇ ਵੀ ਸਲਵਾਰ ਦਾ ਵੇਖਿਓ ਭਿੱਜ ਕੇ ਸ਼ੇਡ ਦਾ ਫਰਕ ਲੱਗਦਾ ਪਿਆ ਹਨਾ ਕਿ ਨਹੀਂ?
ਉਹ ਸਲਵਾਰ ਨਾਲੋਂ ਹੀ ਗਿਆ ਸੀ ਨਾ ਕੱਲ ਜਿਹੜਾ ਕੱਪੜਾ ਗਿਆ ਸੀਗਾ, ਫਿਰ ਲਾਈਨਿੰਗ ਵਾਸਤੇ ਕਟਿੰਗ ਗਈ ਸੀ ਜਿਹੜੀ।
ਹਾਈ ਤੇ ਫਿਰ ਇਹਦਾ ਫਰਕ ਤਾਂ ਨਾ ਲੱਗੂਗਾ?
ਸੁੱਕ ਕੇ ਤਾਂ ਨਹੀਂ ਫਰਕ ਲੱਗਦਾ।
ਨਹੀਂ, ਕਮੀਜ਼ ਦਾ ਸ਼ੇਡ ਅਲੱਗ ਤਾਂ ਨਾ ਆਊਗੀ?
ਨਹੀਂ ਆਉਂਦੀ ਗੀ।
ਚਲੋ ਉਹ ਹੋਰ ਪੰਗਾ ਪੈ ਗਿਆ ਕਿਤੇ, ਉਹ ਨਾ ਹੋਵੇ। ਚੱਲ ਵੇਖਦੇ ਆ। ਚਲੋ ਆ ਜੀ ਆਪਣਾ ਦੁਪੱਟਾ ਪਿਆ। ਚਲ ਹੁਣ ਆਪਾਂ ਇਹਨਾਂ ਨੂੰ ਕੱਢ ਲਈਏ। ਸਗੋਂ ਮੇਰੇ ਸੂਟ ਦਾ ਥੋੜਾ ਥੋੜਾ ਰੰਗ ਨਿਕਲਿਆ ਹਨਾ ਸਲਵਾਰ ਵਾਲੇ ਚੋਂ।
ਸਲਵਾਰ ਵਾਲੇ ਚੋਂ, ਸਲਵਾਰ ਵਾਲੇ ਚੋਂ ਨਿਕਲ ਗਿਆ।
ਲਾਈਨਿੰਗ ਦਾ ਭੋਰਾ ਰੰਗ ਨਹੀਂ। ਚਲੋ ਵਧੀਆ, ਲਾਈਨਿੰਗ ਭੋਰਾ ਗੂੜੀ ਹੋ ਜੂ। ਚਲੋ ਆਪਾਂ ਹੁਣ ਥੋੜਾ ਟਾਈਮ ਇਹਨਾਂ ਨੂੰ ਭਿਉਂ ਕੇ ਰੱਖਾਂਗੇ, ਫਿਰ ਆਪਾਂ ਇਹਨਾਂ ਨੂੰ ਸੁੱਕਣੇ ਪਾ ਦਾਂਗੇ, ਫਿਰ ਆਪਾਂ ਸਟਿਚ ਕਰਾਂਗੇ। ਸਟਿਚ ਆਪਾਂ ਘਰੇ ਕਰਨੇ ਹੁੰਦੇ ਆ, ਆਪਣੇ ਮਾਸਟਰ ਜੀ ਬੈਠੇ ਨੇ, ਕੁਛ ਆਪਾਂ ਆਪ ਕਰ ਲੈਂਦੇ ਆ ਸਟਿਚਿੰਗ। ਸੋ
ਆਹ ਮੇਰਾ ਕੱਪੜਾ ਵੀ 3 ਮੀਟਰ ਆ।
ਲੈ ਤੁਹਾਡੀ ਤਾਂ ਲੋਟਰੀ ਨਿਕਲ ਆਈ ਹੈ, ਕੱਪੜਾ ਵੱਧ ਮਿਲ ਗਿਆ।
ਕੀ 3 ਮੀਟਰ ਆ ਤੇ ਲਾਟਰੀ ਖਾਲੀ ਰੋਲਣਾ ਹੀ ਆ ਟੁੱਟਾ ਲੱਗਣਾ ਤਾਂ ਸਲਵਾਰ ਨੂੰ, ਕਿਉਂਕਿ
ਆ ਵੇਖ ਲਓ, ਮੇਰਾ ਸੂਟ ਸੁੱਕਣੇ ਨਹੀਂ ਪਾਇਆ, ਆਪਦਾ ਪਹਿਲਾਂ ਪਾ ਲਿਆ। ਕੋਈ ਨਹੀਂ,
ਸਲਵਾਰ ਨੂੰ ਤਾਂ ਲੱਗਣਾ ਸਾਰਾ 2 ਮੀਟਰ ਕੱਪੜਾ ਮਸਾਂ ਲੱਗਣਾ।
ਸਾਰੀ ਤਣੀ ਆਪਦੇ ਸੂਟ ਨਾਲ ਮਲ ਲਈ ਹੈ, ਮੈਂ ਕਿੱਥੇ ਪਾਵਾਂ?
ਹਜੇ ਤੇ ਮੇਰਾ ਕਮੀਜ਼ ਰਹਿੰਦਾ ਪਾ।
ਮੈਂ ਕਿੱਥੇ ਪਾਵਾਂ ਆਪਦੇ ਲਈ?
ਉਹ ਤੇਰੀ ਲਾਈਨਿੰਗ ਨੇ ਵੇਖ ਉਧਰ ਸਾਰੀ ਤਣੀ ਰੋਕੀ ਪਹਿਲਾਂ।
ਸੂਟ ਤਾਂ ਤੁਸੀਂ ਆਪਦਾ ਪਹਿਲਾਂ ਸਟਾਇਆ ਨਾ,
ਮੈਨੂੰ ਤਾਂ ਪਰੇ ਗੁੱਠ ਜੀ ਦਿੱਤੀ ਹੈ, ਸਾਰੀ ਤਾਂ ਤੇਰੀ ਲਾਈਨਿੰਗ ਨੇ ਰੋਕ ਲਈ ਹੈ।
ਫਿਰ ਵੱਡੇ ਬੰਦੇ ਆਈ ਆ ਖਿੱਲਰ ਕੇ ਬੈਠੇ।
ਮੰਮਾ, ਮੰਮਾ, ਟੋਏ ਵੀ ਭਰਤੇ ਉਹ।
ਹਾਂਜੀ, ਟੋਏ ਭਰਤੇ, ਸ਼ੁਕਰ ਆ ਭਰਤੇ ਤਾਂ। ਪਾਣੀ ਨਾ ਭਰ ਲੈ ਕਿ ਮਿੱਟੀ ਨਾ ਭਰ ਲੈ?
ਮਿੱਟੀ ਨਾਲ।
ਠੀਕ ਆ ਜੀ, ਚਲੋ। ਹੋਰ ਤਾਂ ਨਹੀਂ ਕੁਛ ਰਹਿ ਗਿਆ?
ਹੋਰ ਮੇਰੀ ਭੁੱਖ, ਹੋਰ ਮੇਰੀ ਭੁੱਖ।
ਚੁੰਨੀ ਰਹਿੰਦੀ ਹੈ ਹਜੇ? ਭੁੱਖ ਰਹਿ ਗਈ। ਲੈ ਹਾਲੇ ਚੁੰਨੀ ਰਹਿੰਦੀ ਆ। ਅੱਜ ਤਾਂ ਸਾਰੀ ਤਣੀ ਰੋਕਣਗੇ ਤੇ ਮੈਂ ਕੱਪੜੇ ਕਿੱਥੇ ਸੁੱਕਣੇ ਪਾਉਂਗੀ? ਅੱਜ ਸੁਬਾਹ ਬਿਜਲੀ ਵਾਲੇ ਵੀ ਧੋਖਾ ਦੇ ਗਏ, ਲਾਈਟ ਕੱਟ ਲਈ।
ਬਾਈ ਮੋਟਰਸਾਈਕਲ, ਬਾਈ
ਜਿੱਦੇ ਬੰਦੇ ਦਾ ਸਰੀਰ ਨਹੀਂ ਠੀਕ ਹੁੰਦਾ, ਉਹਦੇ ਲਾਈਟ ਵਾਲੇ ਵੀ ਧੋਖਾ ਦੇ ਜਾਂਦੇ ਆ।
ਮੋਟਰਸਾਈਕਲ ਪਾਸੇ ਕਰ ਗਿਆ।
ਹੁਣ ਮੋਟਰਸਾਈਕਲ ਪਾਸੇ ਕਰਨਾ ਪਊਗਾ।
ਮੋਟਰਸਾਈਕਲ।
ਮੈਂ ਕੁੱਤਾ ਆਉਂਦੀ ਅੱਜ ਸਾਨੂੰ ਪਈ ਜਾਵੇ, ਰੋਡ ਤੇ ਫਿਰਦਾ ਸੀਗਾ।
ਚਲੋ ਜੀ, ਇਹ ਆਪਾਂ ਪਾਤੇ ਸੁੱਕਣੇ ਤੇ ਹੁਣ ਆਪਾਂ ਕੱਪੜੇ ਧੋਵਾਂਗੇ ਜਿਹੜੇ ਕੱਪੜੇ ਉਹ। ਸੋ ਇਸ ਦੇ ਨਾਲ ਹੀ ਆਪਾਂ ਅੱਜ ਵਲੌਗ the and ਵੀ ਇੱਥੇ ਕਰਦੇ ਹਾਂ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਰ ਲਓ ਜੀ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਮਮਾ,
ਸੋ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ। ਤੇ ਇੱਧਰ ਤੁਸੀਂ ਕੀ ਕਰ ਰਹੇ ਹੋ? ਦੁਕਾਨ ਤੇ ਚੱਲੇ ਆ?
ਦੁਕਾਨ ਤੇ ਚੱਲੇ, ਦੁਕਾਨ ਤੇ।
ਦੁਕਾਨ ਤੇ ਚੱਲੇ ਨੇ ਜੀ ਇਹ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ।
ਸ਼ਰਲੀ ਆ ਗਈ।